ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬੀ ਦੀ ਲਾਈਵ ਕਲਾਸ ਲਾਉਂਦੇ ਹੁੰਦੇ ਆ। ਆਪਾਂ ਕੀਤਾ ਸੀਗਾ ਮੁਕਤਾ ਕਰ ਲਿਆ ਸੀ, ਵਰਣਮਾਲਾ ਕੀਤੀ ਸੀ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਮੁਕਤਾ ਅੱਖਰਾਂ ਦਾ ਜੋੜ ਕੀਤਾ ਸੀ। ਉਸ ਤੋਂ ਬਾਅਦ ਆਪਾਂ ਕੀਤਾ ਸੀ ਕੰਨਾ, ਕੰਨੇ ਵਾਲੇ ਸ਼ਬਦਾਂ ਦਾ ਜੋੜ ਸ਼ਬਦ ਕੀ ਬਣਦੇ ਨੇ। ਫਿਰ ਕੰਨੇ ਤੋਂ ਬਾਅਦ ਆਉਂਦਾ ਹੁੰਦਾ ਸਿਹਾਰੀ, ਤੇ ਅੱਜ ਆਪਾਂ ਲੱਗ ਕਰਨੀ ਹੈ ਬਿਹਾਰੀ। ਬਿਹਾਰੀ ਦੇ ਲਾ ਕੇ ਕਿਹੜੇ ਕਿਹੜੇ ਸ਼ਬਦ ਬਣਦੇ ਨੇ। ਆਪਾਂ ਜਿਹੜਾ ਇਹਨਾਂ ਦੀ ਤਰਤੀਬ ਹੈਗੀ ਆ ਉਵੇਂ ਹੀ ਚੱਲਣਾ, ਵਿੱਚ ਹੋਰ ਨਹੀਂ ਕੁਝ ਵੀ ਲਾਉਣਾ, ਆਪਾਂ ਉਹੀ ਲਾਵਾਂਗੇ। ਮੁਕਤਾ ਲਾਵਾਂਗੇ, ਕੰਨਾ ਲਾਵਾਂਗੇ, ਸਿਹਾਰੀ ਲਾਵਾਂਗੇ ਤੇ ਬਿਹਾਰੀ ਲਾਵਾਂਗੇ। ਜੋ ਜੋ ਵੀ ਆਪਾਂ ਕੀਤਾ ਹੋਰ ਵਾਧੂ ਜਿਵੇਂ ਕਰਾਂਗੇ ਅਗਲੀਆਂ ਤਾਂ ਉਵੇਂ ਲਾਵਾਂਗੇ। ਹਲੇ ਪਹਿਲਾਂ ਉਹ ਨਹੀਂ ਲਾਉਣੀਆਂ ਮਾਤਰਾਵਾਂ, ਕਿਤੇ ਕਿਤੇ ਲਾ ਲੈਂਦੇ ਹਾਂ ਜਿੱਥੇ ਕੋਈ ਸ਼ਬਦ ਬਿਲਕੁਲ ਬਣਦਾ ਨਹੀਂ ਹੈਗਾ, ਪਰ ਕੋਸ਼ਿਸ਼ ਇਹੀ ਕੀਤੀ ਹੈ ਕਿ ਸਿਰਫ ਉਹੀ ਮਾਤਰਾਵਾਂ ਲਾਈਆਂ ਜਾਣ ਜਿਨ੍ਹਾਂ ਤੋਂ ਸ਼ਬਦ ਬਣਦੇ ਨੇ। ਬਿਹਾਰੀ, ਬਿਹਾਰੀ ਹੈ ਜਿਹੜੀ ਉਹ ਅੱਖਰ ਦੇ ਪਿੱਛੇ ਪੈਂਦੀ ਹੈ, ਸਿਹਾਰੀ ਸੀ ਜਿਹੜੀ ਉਹ ਅੱਗੇ ਪੈਂਦੀ ਸੀ। ਰੀ, ਈ ਦੀ ਆਵਾਜ਼ ਆਉਂਦੀ ਹੈ, ਬਿਹਾਰੀ। ਠੀਕ ਹੈ, ਊੜੇ ਨੂੰ ਨਹੀਂ ਲੱਗਦੀ, ਆੜੇ ਨੂੰ ਨਹੀਂ ਲੱਗਦੀ, ਈੜੀ ਨੂੰ ਬਿਹਾਰੀ ਲੱਗਦੀ ਹੈ। ਈ ਕੀ ਕੀ ਸ਼ਬਦ ਬਣਦੇ ਨੇ? ਈਸਵੀ, ਈਸ਼ਵਰ, ਈੜੀ ਨੂੰ ਬਿਹਾਰੀ ਈ, ਸੱਸਾ ਵਾਵੇ ਨੂੰ ਬਿਹਾਰੀ ਈਸਵੀ, ਈਸ਼ਵਰ, ਈੜੀ ਨੂੰ ਬਿਹਾਰੀ ਈ, ਸੱਸਾ ਵਾਵਾ ਰਾਰਾ, ਈਸ਼ਵਰ। ਸਾਈਕਲ, ਸੱਸੇ ਨੂੰ ਕੰਨਾ ਸਾ, ਈੜੀ ਨੂੰ ਬਿਹਾਰੀ ਈ, ਕੱਕਾ ਲੱਲਾ, ਸਾਈਕਲ। ਇਹ ਕੱਲ ਆਪਣੀ ਉਹਦੀ ਪ੍ਰੋਬਲਮ ਆ ਗਈ ਸੀ ਕੈਮਰੇ ਦੀ, ਉਹ ਠੀਕ ਨਹੀਂ ਸੀਗਾ। ਇਹ ਥੋੜੇ ਦਿਨਾਂ ਦੇ ਵਿੱਚ ਸੈਟਅਪ ਕਰਾਂਗੇ ਤੇ ਫੇਰ ਠੀਕ ਹੋ ਜਾਏਗਾ ਸਾਰਾ ਕੁਝ। ਥੋੜਾ ਜਿਹਾ ਜੇ ਕੋਈ ਹੋਰ ਸ਼ਬਦ ਬਣਾਉਂਦੇ ਹੋ ਜਾਂ ਕੁਛ ਕੋਈ ਹੈਗੀ ਹੈ ਸਮੱਸਿਆ ਤਾਂ ਪਲੀਜ਼ ਕਮੈਂਟ ਕਰ ਦਿਆ ਕਰੋ। ਥੋੜਾ ਜਿਹਾ ਸੈਟਅਪ ਕਰਨ ਵਾਲਾ ਹਲੇ, ਉਸ ਤੋਂ ਬਾਅਦ ਫਿਰ ਬਿਲਕੁਲ ਆਪਾਂ ਸਹੀ ਢੰਗ ਨਾਲ ਕਲਾਸ ਲਗਾਇਆ ਕਰਾਂਗੇ। ਸਾਈਕਲ, ਸੱਸੇ ਨੂੰ ਕੰਨਾ ਸਾ, ਈੜੀ ਨੂੰ ਬਿਹਾਰੀ ਈ, ਕੱਕਾ ਲੱਲਾ, ਸਾਈਕਲ।
ਸਾਈਕਲ ਵੀ ਲਿਖਦੇ ਨੇ ਕਈ ਵਾਰ, ਆਪਾਂ ਸਿਹਾਰੀ ਦੀ ਮਾਤਰਾ ਵੀ ਕੀਤੀ ਹੋਈ ਹੈ। ਸਾਈਕਲ ਵੀ ਲਿਖਦੇ ਨੇ ਕਈ, ਦੋਨੋਂ ਹੀ ਠੀਕ ਨੇ, ਕਿਉਂਕਿ ਨਾਮ ਹੈ, ਨਾਮ ਦੇ ਵਿੱਚ ਥੋੜਾ ਬਹੁਤਾ ਚੱਲ ਜਾਂਦਾ। ਈੜੀ ਤੋਂ ਬਾਅਦ ਆਉਂਦਾ ਸੱਸਾ, ਸੱਸੇ ਨੂੰ ਬਿਹਾਰੀ ਸੀ, ਸੀਮਾ। ਸੱਸੇ ਨੂੰ ਬਿਹਾਰੀ ਸੀ, ਮੰਮੇ ਕੰਨਾ ਮਾ, ਸੀਮਾ। ਸੀਤਾ, ਸੱਸੇ ਨੂੰ ਬਿਹਾਰੀ ਸੀ, ਤੱਤੇ ਕੰਨਾ ਤਾ, ਸੀਤਾ। ਸੀਟੀ, ਸੱਸੇ ਨੂੰ ਬਿਹਾਰੀ ਸੀ, ਟੈਂਕੇ ਨੂੰ ਬਿਹਾਰੀ ਟੀ, ਸੀਟੀ। ਮਾਸੀ, ਮੰਮੇ ਨੂੰ ਕੰਨਾ ਮਾ, ਸੱਸੇ ਨੂੰ ਬਿਹਾਰੀ ਸੀ, ਮਾਸੀ। ਸੱਸੇ ਤੋਂ ਬਾਅਦ ਆਉਂਦਾ ਹਾਹਾ। ਹੀਰਾ, ਹਾਹੇ ਨੂੰ ਬਿਹਾਰੀ ਹੀ, ਰਾਰੇ ਕੰਨਾ ਰਾ, ਹੀਰਾ। ਹਲੀਮੀ, ਹਾ ਹਾ ਹ, ਲੱਲੇ ਬਿਹਾਰੀ ਲੀ, ਮੰਮੇ ਬਿਹਾਰੀ ਮੀ, ਹਲੀਮੀ। ਹਕੀਕਤ, ਹਾ ਹਾ ਹ, ਕੱਕੇ ਨੂੰ ਬਿਹਾਰੀ ਕੀ, ਕੱਕਾ ਤੱਤਾ, ਹਕੀਕਤ। ਹੀਲਾ, ਹਾਹੇ ਨੂੰ ਬਿਹਾਰੀ ਹੀ, ਲੱਲੇ ਕੰਨਾ ਲਾ, ਹੀਲਾ। ਹਾਹੇ ਤੋਂ ਬਾਅਦ ਆਉਂਦਾ ਕੱਕਾ, ਕੱਕੇ ਨੂੰ ਬਿਹਾਰੀ ਕੀ, ਮੰਮਾ ਤੱਤਾ। ਕੀਮਤ ਵੀ ਹੁੰਦਾ ਤੇ ਕੀਮਤੀ ਵੀ ਹੁੰਦਾ। ਕੱਕੇ ਨੂੰ ਬਿਹਾਰੀ ਕੀ, ਮੰਮਾ ਮ, ਤੱਤੇ ਬਿਹਾਰੀ ਤੀ, ਕੀਮਤੀ। ਕੀਲ, ਕੱਕੇ ਨੂੰ ਬਿਹਾਰੀ ਕੀ, ਲੱਲਾ ਕੀਲ। ਕੀਲ, ਕਿੱਲ ਸ਼ਬਦ ਆ ਜਿਹੜਾ ਉਹ ਸਿਹਾਰੀ ਨਾਲ ਪੈਂਦਾ ਤੇ ਅਦਕ ਵੀ ਪੈਂਦਾ, ਪਰ ਇਹ ਸ਼ਬਦ ਆਪਾਂ ਕੀ ਬਣਾਇਆ? ਕੀਲ। ਕੱਕੇ ਨੂੰ ਕੀਲਣਾ ਹੁੰਦਾ, ਕਿਸੇ ਨੂੰ ਕੀਲ ਲੈਣਾ ਆਪਣੀਆਂ ਗੱਲਾਂ ਨਾਲ ਜਾਂ ਕਿਵੇਂ ਵੀ। ਕੀੜਾ, ਕੱਕੇ ਨੂੰ ਬਿਹਾਰੀ ਕੀ, ਰਾੜੇ ਕੰਨਾ ੜਾ, ਕੀੜਾ। ਤੇ ਕੱਕੇ ਨੂੰ ਬਿਹਾਰੀ ਕੀ, ਇਹਦੇ 'ਚ ਹੁਣ ਆਪਾਂ ਸ਼ਬਦ ਖਿੜਕੀ ਬਣਾਇਆ, ਇਹਦੇ 'ਚ ਕੱਕੇ ਨੂੰ ਬਿਹਾਰੀ ਕੀ ਬਾਅਦ 'ਚ ਪਿੱਛੇ ਆਇਆ, ਠੀਕ ਆ। ਆਪਾਂ ਤਾਂ ਆਵਾਜ਼ ਦੇਖਣੀ ਹੈ ਨਾ, ਖਿੜਕੀ। ਖੀਰ, ਕੱਕੇ ਤੋਂ ਬਾਅਦ ਖੱਖਾ, ਖੀਰ, ਖੱਖੇ ਬਿਹਾਰੀ ਖੀਰ ਆਰਾ, ਖੀਰ। ਖੀਰਾ, ਖੱਖੇ ਨੂੰ ਬਿਹਾਰੀ ਖੀ, ਰਾਰੇ ਕੰਨਾ ਰਾ, ਖੀਰਾ। ਖਮੀਰ, ਖੱਖਾ ਖ, ਮੰਮੇ ਬਿਹਾਰੀ ਮੀ, ਰਾਰਾ, ਖਮੀਰ। ਖੀਸਾ ਹੁੰਦਾ ਇੱਕ ਸ਼ਬਦ ਖੀਸਾ, ਜਿਹੜਾ ਕਮੀਜ਼ਾਂ ਦੇ ਨਾ ਸਾਈਡ ਤੇ ਲਾਇਆ ਹੁੰਦਾ, ਇੱਕ ਪਾਸੇ ਲਾਇਆ ਹੁੰਦਾ, ਉਹਨੂੰ ਖੀਸਾ ਕਹਿੰਦੇ ਨੇ। ਕੱਖੇ ਬਿਹਾਰੀ ਖੀ, ਸੱਸੇ ਕੰਨਾ ਸਾ, ਖੀਸਾ। ਖੱਖੇ ਤੋਂ ਬਾਅਦ ਗੱਗਾ, ਗੱਗੇ ਬਿਹਾਰੀ ਗੀ, ਗੱਗੇ ਬਿਹਾਰੀ ਗੀ ਤੱਤਾ, ਗੀਤ। ਗੀਤਾ, ਗੱਗੇ ਬਿਹਾਰੀ ਗੀ, ਤੱਤੇ ਕੰਨਾ ਤਾ, ਗੀਤਾ। ਬਾਗੀ, ਬੱਬੇ ਕੰਨਾ ਬਾ, ਗੱਗੇ ਬਿਹਾਰੀ ਗੀ, ਬਾਗੀ। ਬਾਗੀ ਹੁੰਦੇ ਨੇ ਜਿਹੜੇ ਕਿਸੇ ਦੀ ਕੋਈ ਗੱਲ ਮੰਨਣਾ ਬੰਦ ਕਰ ਦੇਣ, ਬਾਗੀ ਹੋ ਗਿਆ ਆਪਾਂ ਨੂੰ ਕਹਿੰਦੇ ਆ, ਬਾਗੀ ਹੋ ਗਿਆ ਉਹ। ਬਗੀਚਾ, ਬੱਬਾ ਬ, ਗੱਗੇ ਬਿਹਾਰੀ ਗੀ, ਚੱਚੇ ਕੰਨਾ ਚਾ, ਬਗੀਚਾ। ਗੱਗੇ ਤੋਂ ਬਾਅਦ ਆਉਂਦਾ ਘੱਗਾ, ਘੱਗੇ ਨੂੰ ਬਿਹਾਰੀ ਘੀ, ਘੀ ਵੀ ਬੋਲਦੇ ਆ ਆਪਾਂ ਘਿਓ ਨੂੰ, ਠੀਕ ਹੈ। ਘੀ, ਘੱਗੇ ਬਿਹਾਰੀ ਘੀ ਸ਼ਬਦ ਹੁੰਦਾ। ਘੀਆ, ਘੱਗੇ ਨੂੰ ਬਿਹਾਰੀ ਘੀ, ਆੜੇ ਕੰਨਾ ਆ, ਘੀਆ।
ਤੇ ਹੋਰ ਘੱਗੇ ਨੂੰ ਬਿਹਾਰੀ ਤੋਂ ਸ਼ੁਰੂ ਤੋਂ ਕੋਈ ਸ਼ਬਦ ਮੈਨੂੰ ਲੱਭਿਆ ਨਹੀਂ ਹੈਗਾ। ਜੇ ਕਿਸੇ ਨੂੰ ਕੋਈ ਪਤਾ ਹੋਇਆ ਤਾਂ ਬਣਾਇਓ ਜ਼ਰੂਰ ਕਮੈਂਟਸ ਦੇ ਵਿੱਚ। ਇੱਕ ਸ਼ਬਦ ਹੁੰਦਾ ਸਰਗੀ, ਸੱਸਾ ਰਾਰਾ ਘੱਗੇ ਨੂੰ ਬਿਹਾਰੀ, ਸਰਗੀ ਵੇਲਾ ਹੁੰਦਾ। ਸਰਗੀ ਸਵੇ ਸਵਖਤੇ ਨੂੰ ਕਹਿੰਦੇ ਨੇ, ਸਵੇਰ ਨੂੰ ਸਰਗੀ ਵੇਲੇ ਉੱਠ ਜਾਂਦਾ ਉਹ। ਸਰਗੀ ਇੱਕ ਦਿੰਦੇ ਵੀ ਨੇ ਕੁੜੀਆਂ ਨੂੰ ਜਾਂ ਉਹਨਾਂ ਨੂੰ, ਬਹੂਆਂ ਨੂੰ ਦਿੰਦੇ ਨੇ, ਉਹਨੂੰ ਵੀ ਕਹਿੰਦੇ ਨੇ ਸਰਗੀ। ਕੰਘੀ, ਕੱਕੇ ਤੇ ਟਿੱਪੀ ਆਪਾਂ ਹਲੇ ਕੀਤੀ ਨਹੀਂ, ਪਰ ਹੋਰ ਘੱਗੇ ਨਾਲ ਸ਼ਬਦ ਮੈਨੂੰ ਲੱਭਿਆ ਨਹੀਂ ਕੋਈ, ਤਾਂ ਮੈਂ ਕੰਘੀ ਬਣਾਦਾ। ਕੱਕੇ ਤੇ ਟਿੱਪੀ, ਘੱਗੇ ਨੂੰ ਬਿਹਾਰੀ, ਕੰਘੀ। ਉਹ ਤੋਂ ਬਾਅਦ ਅੰਗੇ ਨੂੰ ਬਿਹਾਰੀ, ਗੁਰਬਾਣੀ 'ਚ ਹੈਗੇ ਨੇ ਸ਼ਬਦ, ਉਹ ਬਾਅਦ 'ਚ ਕਰ ਲਾਂਗੇ ਆਪਾਂ, ਪਰ ਮੈਂ ਬਣਾਇਆ ਨਹੀਂ ਹੈਗਾ ਹੁਣ ਕੋਈ। ਉਸ ਤੋਂ ਅੱਗੇ ਆ ਜਾਂਦਾ ਚੱਚਾ, ਚੱਚੇ ਨੂੰ ਬਿਹਾਰੀ ਚੀ, ਚੀ ਚੀ, ਚੱਚੇ ਨੂੰ ਬਿਹਾਰੀ ਚੀ, ਚੱਚੇ ਬਿਹਾਰੀ ਚੀ, ਚੀ ਚੀ। ਚੀਤਾ, ਚੱਚੇ ਨੂੰ ਬਿਹਾਰੀ ਚੀ, ਤੱਤੇ ਕੰਨਾ ਤਾ, ਚੀਤਾ। ਬਿਹਾਰੀ ਲਾਵਾਂਗੇ ਤਾਂ ਚੀਤਾ ਬਣ ਜੂਗਾ, ਚੀਤਾ ਜਿਹੜਾ ਜਾਨਵਰ ਹੁੰਦਾ। ਸਿਹਾਰੀ ਲਾਵਾਂਗੇ ਤਾਂ ਉਹ ਚੀਤਾ ਬਣ ਜੂਗਾ। ਇਹ ਆਪਾਂ ਬਾਅਦ ਚ ਕਰਾਂਗੇ, ਸਿਹਾਰੀ ਤੇ ਬਿਹਾਰੀ ਦੇ ਫਰਕ ਨਾਲ ਸ਼ਬਦ ਬਣਾਵਾਂਗੇ ਤਾਂ ਪੂਰਾ ਹੀ ਅਰਥ ਹੈ ਜਿਹੜਾ ਉਹ ਬਦਲ ਜਾਂਦਾ ਹੈ। ਚੀਤਾ। ਚੀਮਾ, ਚੱਚੇ ਨੂੰ ਬਿਹਾਰੀ ਚੀ, ਮੰਮੇ ਕੰਨਾ ਮਾ, ਚੀਮਾ। ਚੀਕਣੀ, ਚੱਚੇ ਨੂੰ ਬਿਹਾਰੀ ਚੀ, ਕੱਕਾ ਕ, ਨਾਨੇ ਬਿਹਾਰੀ ਨੀ, ਚੀਕਣੀ। ਚੱਚੇ ਤੋਂ ਅੱਗੇ ਆਉਂਦਾ ਛੱਛਾ, ਛੱਛੇ ਨੂੰ ਬਿਹਾਰੀ ਤੋਂ ਕੋਈ ਸ਼ਬਦ ਮੇਰੇ ਕੋਲ ਬਣਿਆ ਨਹੀਂ ਹੈਗਾ। ਜੇ ਤੁਹਾਡੇ ਕੋਲ ਕੋਈ ਬਣਿਆ ਤਾਂ ਜ਼ਰੂਰ ਬਣਾਓ, ਕਮੈਂਟ ਦੇ ਵਿੱਚ ਪਤਾ ਲੱਗੇ ਮੈਨੂੰ। ਤੇ ਹੋਰ ਆਪਾਂ ਛੱਛੇ ਦੇ ਨਾਲ ਜਿਵੇਂ ਬੱਬੇ ਨੂੰ ਬਿਹਾਰੀ ਤੋਂ ਛਬੀਲ, ਚੱਚਾ ਛ, ਬੱਬੇ ਬਿਹਾਰੀ ਵੀ ਲੱਲਾ ਛਬੀਲ। ਛਬੀਲ ਪਤਾ ਹੀ ਆ ਤੁਹਾਨੂੰ, ਪਾਣੀ ਦਾ ਜਿਹੜਾ ਉਹ ਲਾਉਂਦੇ ਨੇ ਉਹਨੂੰ ਛਬੀਲ ਕਹਿੰਦੇ ਨੇ। ਪਾਣੀ ਲੰਗਰ ਹੁੰਦਾ ਜਿਹੜਾ, ਰੋਟੀ ਵਗੈਰਾ ਸਾਰਾ ਕੁਝ ਹੁੰਦਾ, ਤੇ ਜੇ ਪਾਣੀ ਦਾ, ਮਿੱਠਾ ਪਾਣੀ ਦਾ ਲਾਉਂਦੇ ਨੇ, ਜੱਗ ਕਰਦੇ ਨੇ, ਉਹਨੂੰ ਛਬੀਲ ਕਹਿੰਦੇ ਨੇ। ਮੱਛੀ, ਮੰਮੇ ਤੇ ਆਦਕ ਮ, ਛੱਛੇ ਬਿਹਾਰੀ ਛੀ, ਮੱਛੀ। ਅੱਧਕ ਹਲੇ ਆਪਾਂ ਕੀਤਾ ਨਹੀਂ, ਪਰ ਛੱਛੇ ਨੂੰ ਬਿਹਾਰੀ ਵਾਲਾ ਮੈਨੂੰ ਸ਼ਬਦ ਕੋਈ ਮਿਲ ਨਹੀਂ ਸੀ ਰਿਹਾ, ਇਸ ਕਰਕੇ ਮੈਂ ਬਣਾਤਾ ਮੱਛੀ। ਬੱਛੀ, ਬਾਵੇ ਤੇ ਅਧਕ ਬ, ਛੱਛੇ ਨੂੰ ਬਿਹਾਰੀ ਛੀ, ਬੱਛੀ। ਛੱਛੇ ਤੋਂ ਬਾਅਦ ਆਉਂਦਾ ਜੀ, ਜੱਜਾ ਜੀ, ਜੱਜੇ ਬਿਹਾਰੀ ਜੀ, ਵਾਵਾ ਨੰਨੇ ਬਿਹਾਰੀ ਨੀ, ਜੀਵਨੀ। ਜੀਰਾ, ਜੱਜੇ ਨੂੰ ਬਿਹਾਰੀ ਜੀ, ਰਾਰੇ ਕੰਨਾ ਰਾ, ਜੀਰਾ। ਜਿਰਾਫ ਵੀ ਹੁੰਦਾ, ਜਿਰਾਫ ਜਾਨਵਰ। ਮਰਜੀ, ਮੰਮਾ ਰਾਰਾ ਮਰ, ਜੱਜੇ ਬਿਹਾਰੀ ਜੀ, ਮਰਜੀ। ਸਬਜੀ, ਸੱਸਾ ਬੱਬਾ ਸਾ, ਜੱਜੇ ਬਿਹਾਰੀ ਜੀ, ਸਬਜੀ। ਜੱਜੇ ਤੋਂ ਬਾਅਦ ਆਉਂਦਾ ਝੱਜਾ, ਝੱਜੇ ਬਿਹਾਰੀ ਝੀ, ਝੀਰਾ, ਝੱਜੇ ਨੂੰ ਬਿਹਾਰੀ ਝੀ, ਰਾਰੇ ਕੰਨਾ ਰਾ, ਝੀਰਾ। ਨਾਨਕ ਝੀਰਾ ਗੁਰਦੁਆਰਾ ਸੁਣਿਆ ਹੋਣਾ ਤੁਸੀਂ, ਯੂਪੀ ਚ ਆ, ਝੀਰਾ।
ਤੇ ਝੱਜੇ ਨੂੰ ਬਿਹਾਰੀ ਤੋਂ ਹੋਰ ਸ਼ਬਦ ਦੇਖਿਓ ਜੇ ਕੋਈ ਬਣਦਾ ਹੋਇਆ। ਇਹ ਇੱਕ ਹੋਰ ਸ਼ਬਦ ਤਾਂ ਬਣਿਆ ਨਹੀਂ ਕੋਈ, ਇਸ ਕਰਕੇ ਮੈਂ ਬਣਾਤਾ ਸੀ ਝਰੀਟ। ਝੱਜਾ ਝ ਰਾਰੇ ਬਿਹਾਰੀ ਦੀ ਟੈਂਕਾ, ਝਰੀਟ, ਖਰੋਚ ਆ, ਆ ਜਾਣੀ, ਆਪਾਂ ਜਿਵੇਂ ਕਹਿ ਦਿੰਦੇ ਆ ਕੁਛ ਵੱਜ ਗਿਆ ਆਪਣੇ, ਝਰੀਟ ਆ ਗਈ। ਉਹ ਤੋਂ ਬਾਅਦ ਆਉਂਦਾ ਜੱਜਾ ਝੱਜਾ ੰਗਾ। ੰਗਾ ਤੋਂ ਵੀ ਗੁਰਬਾਣੀ ਦੇ ਵਿੱਚ ਹੈਗੇ ਨੇ ਸ਼ਬਦ। ਕੋਈ ਹੋਰ ਸ਼ਬਦ ਕੁਛ ਬਣਦਾ ਹੋਇਆ ਤਾਂ ਜ਼ਰੂਰ ਬਣਾਇਓ। ਤੇ ਸ਼ਬਦ ਆਪਾਂ ਜਿਹੜੇ ਹੁਣ ਬਣਾਉਣੇ ਨੇ ਸਿਰਫ ਉਹਦੇ ਵਿੱਚ ਆਪਾਂ ਮੁਕਤਾ, ਮੁਕਤਾ ਮਤਲਬ ਕਿ ਕੋਈ ਲਾਗ ਨਹੀਂ ਸੀ ਲੱਗਦੀ ਹੈਗੀ। ਮੁਕਤਾ ਅੱਖਰ ਆਪਾਂ ਕੀਤੇ ਸੀਗੇ ਜਿਹੜੇ ਆਪਾਂ ਹੁਣ ਤੱਕ ਆਪਣੇ ਸ਼ਬਦ ਹੋ ਗਏ। ਮੁਕਤਾ ਅੱਖਰ ਕੁਝ ਨਹੀਂ ਲੱਗਿਆ ਹੋਇਆ, ਜਿਵੇਂ ਆੜਾ ਇਹ ਮੁਕਤਾ ਹੈ। ਕੰਨਾ, ਕੰਨਾ ਕਰ ਲਿਆ ਆਪਾਂ, ਆਧਾ ਪੈਂਦਾ ਇਹ ਆੜੇ ਨੂੰ ਕੰਨਾ, ਆ ਕੰਨਾ ਲੱਗ ਗਿਆ। ਉਸ ਤੋਂ ਬਾਅਦ ਆਪਾਂ ਕੀਤੀ ਹੈ ਸਿਹਾਰੀ। ਸਿਹਾਰੀ ਹੈ ਜਿਹੜੀ ਇਹ ਅੱਖਰ ਦੇ ਅਗਲੇ ਪਾਸੇ ਪੈਂਦੀ ਹੈ, ਸਿਹਾਰੀ। ਤੇ ਅੱਜ ਆਪਾਂ ਕੀ ਸ਼ੁਰੂ ਕੀਤਾ? ਬਿਹਾਰੀ। ਬਿਹਾਰੀ ਹੈ ਜਿਹੜੀ ਇਹ ਅੱਖਰ ਦੇ ਪਿਛਲੇ ਪਾਸੇ ਪੈਂਦੀ ਹੈ। ਜੀਵਨ, ਕੀਮਤ, ਕੋਈ ਵੀ ਜਿਹਦੇ ਪਿੱਛੇ ਈ ਦੀ ਆਵਾਜ਼ ਲੰਬੀ ਆਉਂਦੀ ਹੈ, ਥੋੜੀ ਜਿਹੀ ਲੰਬੀ ਆਵਾਜ਼ ਜਿੱਥੇ ਆਉਂਦੀ ਹੈ ਉੱਥੇ ਬਿਹਾਰੀ ਲੱਗਦੀ ਹੈ, ਤੇ ਜਿੱਥੇ ਛੋਟੀ ਆਵਾਜ਼ ਆਉਂਦੀ ਹੈ ਈ, ਉੱਥੇ ਸਿਹਾਰੀ ਲੱਗਦੀ ਹੈ। ਇਹਦੇ 'ਚ ਆਪਾਂ ਆਪਾਂ ਸਾਰੇ ਪਹਿਲਾਂ ਬਿਹਾਰੀ ਵਾਲੇ ਕਰਕੇ ਉਸ ਤੋਂ ਬਾਅਦ ਫਿਰ ਦੇਖਾਂਗੇ ਕਿ ਇਹਨਾਂ ਦੇ ਵਿੱਚ ਕੀ ਕੀ ਫਰਕ ਹੈ, ਉਹ ਸਾਰੇ ਆਪਾਂ ਫਿਰ ਨਾਲ ਦੀ ਨਾਲ ਕਰਾਂਗੇ। ਸਿਹਾਰੀ ਕਿੱਥੇ ਲੱਗਦੀ ਹੈ, ਬਿਹਾਰੀ ਕਿੱਥੇ ਲੱਗਦੀ ਹੈ। ਜਿਵੇਂ ਆਪਾਂ ਚਾਹੀਦਾ, ਚਾਹੀਦਾ ਲਿਖਦੇ ਹੋ, ਚਾਹੀਦਾ ਵਿੱਚ ਨਾ ਚਾਹੀਦਾ, ਮੈਨੂੰ ਚਾਹੀਦਾ ਹੈ, ਠੀਕ ਹੈ। ਤੁਸੀਂ ਜ਼ਿਆਦਾਤਰ ਕੀ ਲਿਖਦੇ ਹੋ ਇਹਦੇ ਵਿੱਚ? ਚਾਹੇਦਾ। ਬਹੁਤ ਜ਼ਿਆਦਾ ਗਲਤੀ ਹੁੰਦੀ ਹੈ ਇਹਦਾ ਪੰਜਾਬੀ ਦੇ ਵਿੱਚ, ਚਾਹੇਦਾ ਗਲਤ ਹੈ ਇਹ, ਇਹ ਠੀਕ ਹੈ, ਚਾਹੀਦਾ ਹੁੰਦਾ ਹੈ, ਚਾਹੀਦਾ। ਇੱਕ ਹੋਰ ਸ਼ਬਦ ਹੈ ਕਿਉਂਕਿ, ਕਿਉਂਕਿ ਕੱਕੇ ਨੂੰ ਸਿਹਾਰੀ ਪੈਂਦੀ ਹੈ ਇਹਦੇ ਵਿੱਚ, ਕਿਉਂਕਿ। ਤੁਸੀਂ ਕੀ ਕੀ ਜ਼ਿਆਦਾਤਰ ਬੱਚੇ ਕੀ ਲਿਖਦੇ ਨੇ? ਕਿਉਂਕਿ। YouTube ਤੇ ਵੀ ਮੈਂ ਬਹੁਤ ਸਾਰੇ ਦੇਖੇ ਨੇ ਪੰਜਾਬੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ। ਕਿਉਂ, ਕਿਉਂ ਕੀ ਲਿਖਦੇ ਨੇ, ਕਿਉਂਕਿ ਗਲਤ ਆ ਉਹ, ਕਿਉਂਕਿ ਹੁੰਦਾ।
ਇਹ ਆਪਾਂ ਸਾਰੇ ਕਰਾਂਗੇ ਅੱਗੇ ਅੱਗੇ, ਜਿਵੇਂ ਜਿਵੇਂ ਹੁਣ ਆਪਣੀਆਂ ਹੋ ਜਾਣਗੀਆਂ ਮਾਤਰਾਵਾਂ। ਦਸ ਨੇ ਆਪਣੀ, ਮੁਕਤਾ ਹੋ ਗਿਆ, ਕੰਨਾ ਹੋ ਗਿਆ, ਸਿਹਾਰੀ ਹੋ ਗਈ, ਬਿਹਾਰੀ ਹੋ ਗਈ। ਪੂਰੀ ਬਿਹਾਰੀ ਹਲੇ ਕਰਾਂਗੇ ਆਪਾਂ, ਪੂਰੇ ਅੱਖਰ ਨਹੀਂ ਹੋਏ ਹੈਗੇ। ਪੂਰੇ ਕਰਨ ਤੋਂ ਬਾਅਦ ਫਿਰ ਅੱਗੇ ਬਿਹਾਰੀ ਤੋਂ ਬਾਅਦ ਔਂਕੜ, ਦੁਲੈਂਕੜ, ਲਾਂ, ਦਲਾਂ, ਹੋੜਾ, ਘਨੌੜਾ। ਹਲੇ ਕਾਫੀ ਪਈਆਂ ਨੇ, ਪਰ ਇਹ ਪਿਛਲੀਆਂ ਚੰਗੀ ਤਰ੍ਹਾਂ ਆ ਜਾਣ, ਫਿਰ ਅਗਲੀਆਂ ਸੌਖੀਆਂ ਆ ਜਾਂਦੀਆਂ ਨੇ। ਜੇ ਹੁਣ ਵਿੱਚੇ ਆਪਾਂ ਇਕੱਠੀਆਂ ਜਿਹੀਆਂ ਕਰ ਦਾਂਗੇ, ਫਿਰ ਪੂਰੀ ਗੱਲ ਸਮਝ 'ਚ ਨਹੀਂ ਆਉਂਦੀ ਹੈਗੀ। ਇਸ ਕਰਕੇ ਆਪਾਂ ਇਹ ਸਾਰਾ ਇਕੱਠਾ ਨਹੀਂ ਕਰਨਾ, ਮਿਕਸ ਨਹੀਂ ਕਰਨਾ ਹੈਗਾ। ਚੰਗੀ ਤਰ੍ਹਾਂ ਆਵਾਜ਼ਾਂ ਪਤਾ ਲੱਗ ਜਾਣ, ਲਿਖਣ 'ਚ ਕੋਈ ਗਲਤੀ ਨਾ ਹੋਵੇ, ਪੜ੍ਹਨ 'ਚ ਕੋਈ ਗਲਤੀ ਨਾ ਹੋਵੇ, ਇਸ ਕਰਕੇ ਵਧੀਆ ਢੰਗ ਨਾਲ ਕਰਨਾ। ਉਮੀਦ ਹੈ ਚੰਗਾ ਲੱਗਦਾ ਹੋਵੇਗਾ। ਜੇ ਕੋਈ ਗਲਤ ਹੋ ਜਾਂਦਾ ਜਾਂ ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ, ਹੋ ਜਾਂਦੀ ਹੈ ਗਲਤੀ ਕਈ ਵਾਰ, ਤਾਂ ਜ਼ਰੂਰ ਕਮੈਂਟ ਕਰਕੇ ਲਿਖਿਓ, ਤਾਂ ਜੋ ਮੈਨੂੰ ਵੀ ਪਤਾ ਲੱਗ ਜਾਵੇ ਜੇ ਕਿਤੇ ਗਲਤ ਹੋਵਾਂ। ਤੇ ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਵੀ ਅਗਲਾ ਫਿਰ ਕੋਈ ਕਲਾਸ ਲਾਉਣੀ ਹੁੰਦੀ ਹੈ ਜਾਂ ਕੋਈ ਵੀਡੀਓ ਆਉਂਦੀ ਹੈ, ਤਾਂ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਮਿਲ ਜਾਵੇ। ਤੇ ਜੇ ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਜਿਹੜੇ ਕੋਈ ਹੋਰ ਵੀ ਸਿੱਖਣ ਵਾਲੇ ਹੈਗੇ ਨੇ, ਸ਼ੇਅਰ ਕਰ ਦਿਆ ਕਰੋ ਅੱਗੇ। ਸਾਰਿਆਂ ਦਾ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ੍ਰੀ ਅਕਾਲ।